ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Kissan pashu palak ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਫੇਸਬੁੱਕ ਤੇ ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਹੈ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਦੀ ਵੀਡੀਓ ਆਪਾਂ ਲੈ ਕੇ ਆ ਰਹੇ ਹਾਂ ਮਾਨਸਾ ਮੰਡੀ ਤੋਂ। ਇਹ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ ਦੋਸਤੋ। ਜਿਹੜੀਆਂ ਰਮਦਿੱਤੇ ਵਾਲੀਆਂ ਕੈਂਚੀਆਂ ਨੇਗੀਆਂ, ਕੈਂਚੀਆਂ ਦੇ ਬਿਲਕੁਲ ਨਾਲ ਜਿਹੜਾ ਸਰਕਾਰੀ ਹਸਪੀਟਲ ਆ, ਉਹਦੇ ਨਾਲ ਹੀ ਗਰਾਊਂਡ ਆ ਥੱਲੇ, ਉਹ 'ਚ ਮੰਡੀ ਹਰ ਸ਼ੁੱਕਰਵਾਰ ਨੂੰ ਭਰਦੀ ਹੈ ਦੋਸਤੋ। ਸਾਹਮਣੇ ਜਿਹੜੀ ਵੀਡੀਓ 'ਚ ਤੁਹਾਨੂੰ ਝੋਟੀ ਨਜ਼ਰ ਆ ਰਹੀ ਹੈ, ਦੂਜੇ ਸੂਏ ਝੋਟੀ ਹੈ। ਇੱਕ ਵਾਰ ਥਣ ਹਵਾਨਾ ਨੇੜ ਤੋਂ ਦੇਖ ਲਓ, ਫਿਰ ਬਾਈ ਨਾਲ ਸਾਰੀ ਗੱਲਬਾਤ ਕਰਾ ਦੂੰਗਾ ਤੇ ਡਿਟੇਲ ਸਾਰੀ ਬਾਈ ਤੋਂ ਪੁੱਛਾਂਗੇ ਤੇ ਨੰਬਰ ਵੀ ਬਾਈ ਦਾ ਮੈਂ ਲਾ ਦੂੰਗਾ ਸਕਰੀਨ ਤੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਆ ਬਾਈ?
ਕੁਲਦੀਪ ਸਿੰਘ।
ਪਿੰਡ ਕਿਹੜਾ ਜੀ?
ਲਠੇਰਾ।
ਕਿਹੜਾ ਜੀ?
ਲਠੇਰਾ, ਲਠੇਰਾ।
ਅੱਛਾ, ਇਹ ਕਿੱਧਰ ਨੂੰ ਰਹਿ ਜਾਂਦਾ ਵੀਰੇ?
ਇਹ ਫਤਿਹਾਬਾਦ ਜ਼ਿਲ੍ਹੇ 'ਚ, ਰਤੀਏ ਕੋਲੇ।
ਫਤਿਹਾਬਾਦ ਜ਼ਿਲ੍ਹਾ। ਅੱਛਾ, ਹਰਿਆਣੇ ਚੋਂ ਲੈ ਕੇ ਆਏ ਹੋ।
ਹਾਂਜੀ।
ਅੱਛਾ ਵੀਰ, ਇਹ ਕਿੰਨਵੇਂ ਸੂਏ ਮੱਝ ਹੈ?
ਦੂਜਾ ਸੂਆ ਜੀ।
ਦੂਜਾ ਸੂਆ?
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 20-22 ਦਿਨ ਜੀ।
ਬੱਚਾ ਕੀ ਹੈ ਨਾਲ ਵੀਰ?
ਕੱਟੀ।
ਕੱਟੀ ਆ ਨਾਲ।
ਹਾਂ।
ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ 15 ਲੀਟਰ।
15 ਲੀਟਰ।
ਹਾਂਜੀ।
ਮੁੱਲ ਕੀ ਕਰਦੇ ਹੋ ਇਹਦਾ?
ਮੁੱਲ 1.10 ਜੀ।
ਕਿੰਨੇ ਦੀ ਛੱਡ ਦੋਗੇ ਲਾਸਟ?
ਲੱਖ ਦੀ।
1 ਲੱਖ ਦੀ।
ਹਾਂਜੀ।
ਆਪਣਾ ਨੰਬਰ ਬੋਲ ਦਿਓ ਬਾਈ।
90504 42658।
ਇੱਕ ਵਾਰੀ ਫਿਰ ਬੋਲ ਦਿਓ।
90504 42658।
ਠੀਕ ਹੈ, ਇਹਨੂੰ ਖੋਲ ਕੇ ਦਿਖਾ ਦਿਓ ਵੀਰ ਮੱਝ ਨੂੰ। ਦੂਜੇ ਸੂਏ ਝੋਟੀ ਆ ਦੋਸਤੋ। ਥਣ ਹਵਾਨਾ ਦੇਖ ਸਕਦੇ ਹੋ, ਬਹੁਤ ਵੱਡੇ ਹਵਾਨੇ ਦੀ ਆ, ਭਾਰੀ ਹਵਾਨੇ ਦੀ ਆ, ਚੌੜਾ ਹਵਾਨਾ ਦੋਸਤੋ। ਕੱਲਾ ਕੱਲਾ ਥਣ ਨਿਖੜਵੇਂ ਲੱਗੇ ਨੇ, ਚਾਰੇ ਥਣ ਮੋਟੇ ਥਣ ਨੇ ਕੱਲਾ ਕੱਲਾ। ਦੂਸਰੇ ਸੂਏ ਝੋਟੀ ਦੱਸਦਾ ਬਾਈ, 20 ਦਿਨ ਦੀ ਸੂਈ ਹੋਈ ਆ, ਪਿੱਛੇ ਕੱਟੀ ਆ, 15 ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ ਇਸ ਟਾਈਮ। ਹਰਿਆਣੇ ਚੋਂ ਲੈ ਕੇ ਆਇਆ ਬਾਈ, ਫਤਿਹਾਬਾਦ ਏਰੀਏ ਚੋਂ ਆਇਆ, ਹਰਿਆਣੇ ਦੀ ਮੈਂਹ ਆ ਦੋਸਤੋ। ਇੱਕ ਵਾਰੀ ਹਵਾਨਾ ਨੇੜ ਤੋਂ ਦਿਖਾ ਦਿੰਦਾ, ਡਰਦੀ ਆ ਥੋੜਾ ਜਿਹਾ। ਬਹੁਤ ਭਾਰੀ ਹਵਾਨੇ ਦੀ ਆ, ਚੌੜਾ ਹਵਾਨਾ ਦੋਸਤੋ। ਬੈਕ ਤੇ ਵੀ ਬਹੁਤ ਹੈ ਹਵਾਨਾ ਤੇ ਅੱਗੇ ਨੂੰ ਹਵਾਨਾ ਬਹੁਤ ਹੈ। ਥਣ ਹਵਾਨਾ ਇੱਕ ਵਾਰ ਨੇੜ ਤੋਂ ਦਿਖਾ ਦੇਣਾ, ਡਰਦੀ ਆ ਥੋੜੀ ਜੀ। 15 ਕਿਲੋ ਦੁੱਧ ਤਿਆਰ ਹੈ ਇਸ ਟਾਈਮ, ਦੂਜੇ ਸੂਏ ਝੋਟੀ ਆ ਦੋਸਤੋ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਝੋਟੀ ਪਸੰਦ ਆਉਂਦੀ ਆ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਚੌੜੇ ਢਾਂਚੇ ਦੀ ਆ, ਦਰਮਿਆਨੇ ਕੱਦ ਕਾਠ 'ਚ ਆ ਦੋਸਤੋ। ਹਰਿਆਣੇ ਦੀਆਂ ਮਈਆਂ ਦਾ ਪੰਜਾਬ ਵਾਲੀਆਂ ਨਾਲੋਂ ਫਰਕ ਬਹੁਤ ਅੰਤਰ ਆ ਦੋਸਤੋ। ਇਹ ਦੁੱਧ ਲੰਬਾ ਟਾਈਮ ਦੁੱਧ ਦਿੰਦੀਆਂ ਨੇ ਸੂਣ ਤੱਕ, ਗੱਭਣ ਹੋ ਕੇ ਨਾਲ ਦੀ ਨਾਲ ਦੁੱਧੋਂ ਨਹੀਂ ਭੱਜਦੀਆਂ। ਇੱਕ ਵਾਰ ਥਣ ਹਵਾਨਾ ਫੇਰ ਦੇਖ ਲਓ। ਪਿੱਛੇ ਆ ਕੱਟੀ ਆ ਦੋਸਤੋ, ਕਰੀਬ 20 ਕੁ ਦਿਨਾਂ ਦੀ ਬਾਈ ਕਹਿੰਦਾ ਸੂਈ ਹੋਈ ਆ, ਦੂਜੇ ਸੂਏ ਝੋਟੀ ਆ। ਮੂੰਹ ਮੱਥਾ ਇੱਕ ਵਾਰੀ ਦਿਖਾ ਦੇਣਾ ਤੁਹਾਨੂੰ ਫਿਰ ਤੋਂ। ਕੁੰਡਾ ਸਿੰਗਾ ਮੁੜਿਆ ਹੋਇਆ, ਦਰਮਿਆਨੇ ਕੱਦ ਕਾਠ ਚ ਆ ਦੋਸਤੋ। ਮੱਝ ਦਾ ਲੇਵਾ ਬਹੁਤ ਆ, ਮੋਟਾ ਥਣ ਲੱਗਿਆ, ਬਹੁਤ ਵੱਡੇ ਹਵਾਨੇ ਦੀ ਆ ਦੋਸਤੋ, ਚੌੜੇ ਢਾਂਚੇ ਦੀ ਮੱਝ ਆ। ਨੰਬਰ ਬਾਈ ਦਾ ਲਾ ਦੂੰਗਾ ਮੈਂ ਸਕਰੀਨ ਤੇ, ਜਿਹਨੂੰ ਝੋਟੀ ਪਸੰਦ ਆਉਂਦੀ ਹੈ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।